ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਨਾ ਕੁਝ ਸਮੇਂ ਤੋਂ ਜਿਹੜਾ UGC ਦਾ ਮੁੱਦਾ ਚੱਲਦਾ ਪਿਆ ਵਾ ਔਰ ਉਹਦੇ ਵਿੱਚ ਸਾਡੇ ਸਵਰਨ ਜਾਤੀ ਦੇ ਭਰਾ ਵਾ ਜਿਹੜੇ, ਉਹਨਾਂ ਨੂੰ ਉਹਨਾਂ ਦੇ ਕਹਿਣ ਮੁਤਾਬਿਕ ਜਿਹੜਾ ਕਿ ਜਿਹੜੇ ਆ UGC ਦਾ ਜਿਹੜਾ ਨਵਾਂ ਲਾਅ ਆਇਆ ਵਾ, ਉਹਨਾਂ ਦੇ ਅਗੇਂਸਟ ਆ। ਪਰ ਮੈਂ ਇੱਕ ਇੱਥੇ ਇੱਕ ਗੱਲ ਕਰਨਾ ਚਾਹਾਂਗਾ ਕਿ ਚਲੋ ਠੀਕ ਹੈ, ਜੇ ਤੁਹਾਨੂੰ ਲੱਗਦਾ ਵਾ ਉਹਦੇ ਵਿੱਚ ਸਵਰਨ ਜਾਤੀ ਦੇ ਖਿਲਾਫ ਜੇ ਕੁਛ ਉਹਦੇ ਵਿੱਚ ਚੀਜ਼ਾਂ ਹੈਗੀਆਂ ਵਾ ਤੇ ਉਹਦੇ ਵਿੱਚ ਅਮੈਂਡਮੈਂਟ ਕਰਾਇਆ ਜਾ ਸਕਦਾ ਵਾ ਔਰ ਸਾਡਾ ਸੰਵਿਧਾਨਿਕ ਅਧਿਕਾਰ ਵੀ ਹੈਗਾ ਵਾ, ਅਸੀਂ ਪ੍ਰੋਟੈਸਟ ਵੀ ਕਰ ਸਕਦੇ ਹਾਂ। ਪਰ ਉਹਦੇ ਵਿੱਚ NarendraModi ਜੀ ਦਾ ਜਾਂ ਤੁਸੀਂ ਜਿਹੜਾ ਵਿਰੋਧ ਕਰਦੇ ਪਏ ਜੇ ਕਿ 2029 ਦੇ ਵਿੱਚ ਅਸੀਂ ਤੁਹਾਡੀ ਸਰਕਾਰ ਨਹੀਂ ਰਹਿਣ ਦੇਣੀ, ਜਾਂ ਜੇ ਅਸੀਂ ਬਣਾ ਸਕਦੇ ਹਾਂ ਤੇ ਅਸੀਂ ਲਾਹ ਵੀ ਸਕਦੇ ਹਾਂ। ਔਰ ਕਈ ਪੋਸਟਾਂ ਮੈਂ ਆਹ ਵੀ ਦੇਖਦਾ ਪਿਆ ਵਾਂ ਕਿ ਵੀ ਜਿੱਥੇ ਚੂੜੀਆਂ ਵੀ ਉਹਨਾਂ ਨੂੰ ਭੇਜ ਰਹੇ ਆ ਜਾਂ ਹੋਰ ਬਹੁਤ ਕੁਛ ਕਹਿ ਰਹੇ ਆ। ਪਰ ਮੈਂ ਇੱਕ ਚੀਜ਼ ਇੱਥੋਂ ਇਹ ਰਿਅਲਾਈਜ਼ ਕੀਤੀ ਆ ਕਿ ਇੱਕ ਚੀਜ਼ ਤੇ ਕਲੀਅਰ ਹੋ ਗਈ ਹੋਈ ਆ ਕਿ ਵੀ 1000 ਸਾਲ ਤੋਂ ਅਸੀਂ ਗੁਲਾਮ ਕਿਉਂ ਸੀਗੇ, ਉਹਦਾ ਕਾਰਨ ਜਿਹੜਾ ਵਾ ਕਲੀਅਰ ਆ। ਜਿਸ ਬੰਦੇ ਨੇ, ਕੁਛ ਕੁ ਲੋਕ ਕਹਿ ਰਹੇ ਆ ਕਿ ਵੀ ਤੁਸ਼ਟੀਕਰਨ ਦੀ ਰਾਜਨੀਤੀ ਕਰਦਾ ਪਿਆ ਵਾ, ਕਿ ਵੀ SC, ST, OBC ਜਿਹੜਿਆਂ ਨੂੰ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ। ਜਿਸ ਬੰਦੇ ਨੇ ਧਾਰਾ 370 ਹਟਾਤੀ, 500 ਸਾਲ ਦਾ ਇੰਤਜ਼ਾਰ ਸੀਗਾ ਜਿਹੜਾ ਰਾਮ ਮੰਦਿਰ ਜੀ ਦਾ ਅਯੋਧਿਆ ਦੇ ਵਿੱਚ, ਉਹ ਜਿਹੜਾ ਵਾ ਉਹਨਾਂ ਨੇ ਤੁਸ਼ਟੀਕਰਨ ਦੀ ਰਾਜਨੀਤੀ ਤੋਂ ਹਟ ਕੇ ਜਿਹੜਾ ਉਹ ਵੀ ਸਾਡਾ ਸੁਪਨਾ ਜਿਹੜਾ ਸਾਕਾਰ ਕਰ ਦਿੱਤਾ। ਔਰ ਐਸਸੀ ਸਮਾਜ ਨੂੰ ਇੱਕ ਬਹੁਤ ਵੱਡੀ ਜਿਹੜੀ ਉਹਨਾਂ ਨੇ ਗਿਫਟ ਜਿਹਨੂੰ ਕਹਿ ਸਕਦੇ ਹਾਂ ਆਪਾਂ ਕੀਤਾ ਵਾ ਕਿ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਂ 'ਤੇ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਬਣਾ ਦਿੱਤਾ ਵਾ। ਹੋਰ ਵੀ ਕਈ ਐਸਸੀ ਸਮਾਜ ਦੇ ਜਿਹੜੀਆਂ ਅਯੋਧਿਆ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਵਾ ਐਸਸੀ ਸਮਾਜ ਨੂੰ, ਔਰ ਨਾਲ ਦੇ ਨਾਲ ਹੀ ਜਿਹੜਾ ਵਾ ਸਵਰਨ ਸਮਾਜ ਨੂੰ ਵੀ, ਕਿ ਸਾਡਾ ਇੰਨਾ ਵੱਡਾ ਜਿਹੜਾ ਇੰਤਜ਼ਾਰ ਸੀਗਾ, 500 ਸਾਲ ਸਾਰੇ ਕਹਿ ਰਹੇ ਆਪਾਂ ਕਿ ਸਾਡਾ ਇੰਤਜ਼ਾਰ ਸੀਗਾ ਜਿਹੜਾ ਉਹਨਾਂ ਨੇ ਖਤਮ ਕਰ ਦਿੱਤਾ। ਔਰ ਅੱਜ ਅਸੀਂ ਉਸ ਬੰਦੇ 'ਤੇ ਉਂਗਲ ਉਠਾ ਰਹੇ ਹਾਂ। ਜੇ ਗੱਲ ਕਰਦੇ ਪਏ ਆ ਨਾ ਕਿ ਜੇ ਆਪਾਂ ਲਾਅ ਬ੍ਰੇਕ ਹੀ ਨਹੀਂ ਕਰਨਾ ਤੇ ਫਿਰ ਸਾਨੂੰ ਲਾਅ ਦਾ ਡਰ ਵੀ ਨਹੀਂ ਹੋਣਾ ਚਾਹੀਦਾ। ਮੈਂ ਆਪਣੀ ਗੱਲ ਕਰਦਾ ਵਾਂ ਕਿ ਮੈਂ ਕਾਸਟ ਡਿਸਕ੍ਰਿਮੀਨੇਸ਼ਨ ਜਿਹੜਾ ਵਾ ਕਿੰਨਾ ਕੁ ਝੇਲਿਆ ਵਾ ਆਪਣੀ ਲਾਈਫ ਦੇ ਵਿੱਚ, ਪਰ ਸਾਡੀ ਸੋਚ ਸਿਰਫ ਤੇ ਸਿਰਫ ਰਾਸ਼ਟਰਵਾਦੀ ਸੀਗੀ ਔਰ ਇੱਕੋ ਹੀ ਸੋਚ ਰੱਖ ਕੇ ਚੱਲੇ ਸੀ ਕਿ ਰਾਸ਼ਟਰ ਹਿੱਤ ਸਰਵੋਪਰੀ ਹੈਗਾ ਵਾ ਔਰ ਜਿੱਥੇ ਰਾਸ਼ਟਰ ਦੀ ਗੱਲ ਆ ਗਈ ਆ, ਉੱਥੇ ਹੋਰ ਕੁਛ ਗੱਲ ਨਹੀਂ ਕਰਨੀ। ਧਰਮ ਵੀ ਸਾਡਾ ਤਾਂ ਹੀ ਬਚਿਆ ਰਹੂਗਾ ਜੇ ਸਾਡਾ ਰਾਸ਼ਟਰ ਸੁਰੱਖਿਅਤ ਰਹੂਗਾ। ਮੈਂ ਸ਼ਹਿਰ ਦੇ ਇੱਕ ਨਾਮੀ ਕਾਲਜ ਦੇ ਵਿੱਚੋਂ MA ਕੀਤੀ ਹੈ ਔਰ ਜਿਸ ਵੇਲੇ ਮੈਂ ਐਡਮਿਸ਼ਨ ਲਿੱਤੀ ਸੀਗੀ, ਮੈਂ ਕੁਛ ਕਾਰਨਾਂ ਕਰਕੇ ਕਾਲਜ ਨਹੀਂ ਜਾ ਪਾਇਆ ਔਰ ਮੇਰੇ ਪ੍ਰੋਫੈਸਰ ਦਾ ਇੱਕ ਗੱਲ ਕਹਿਣਾ ਸੀਗਾ ਕਿ ਵੀ ਤੁਸੀਂ ਪੜ੍ਹ ਕੇ ਕੀ ਕਰਨਾ ਵਾ, ਤੁਸੀਂ ਤੇ ਲੈਣੀਆਂ, ਤੁਹਾਨੂੰ ਤੇ ਵਜ਼ੀਫੇ ਆ ਹੀ ਜਾਣੇ ਆ। ਚਲੋ ਉਹ ਵੀ ਆਈ ਗਈ ਆਈ ਚਲਾਈ ਗੱਲ ਹੋ ਗਈ। ਸਮਾਂ ਬੀਤਿਆ, ਜਦੋਂ ਗੱਲ ਮੇਰੇ ਬੱਚਿਆਂ ਦੀ ਆਈ, ਜਦੋਂ ਮੈਂ ਆਪਣੇ ਬੱਚੇ ਸਕੂਲ ਪਾਏ, ਸ਼ਹਿਰ ਦੇ ਨਾਮੀ ਸਕੂਲ ਦੇ ਵਿੱਚ ਬੱਚੇ ਮੇਰੇ ਪੜ੍ਹਦੇ ਸੀਗੇ।
ਕਰੋਨਾ ਦੇ ਵਿੱਚ ਤੁਹਾਨੂੰ ਪਤਾ ਵਾ ਸਾਰੇ ਡਿਸਟਰਬੈਂਸ ਹੋ ਗਈ, ਔਰ ਜਿਸ ਵੇਲੇ ਮੈਂ ਸਕੂਲ ਦੁਬਾਰਾ ਐਡਮਿਸ਼ਨ ਕਰਾਉਣ ਗਿਆ ਔਰ ਉੱਥੋਂ ਦੀ ਪ੍ਰਿੰਸੀਪਲ ਨੇ ਇੰਨਾ ਕੁ ਜ਼ਿਆਦਾ ਸਾਡੇ ਨਾਲ ਮਿਸਬਿਹੇਵ ਕੀਤਾ, ਕਾਸਟ ਡਿਸਕ੍ਰਿਮੀਨੇਸ਼ਨ ਹੋਈ ਸਾਡੇ ਨਾਲ, ਔਰ ਜਿਹਦੀ ਵਿਟਨੈਸ ਮੇਰੀ ਵਾਈਫ ਸੀਗੀ। ਔਰ ਕੀ ਕੀਤਾ ਗਿਆ ਕਿ ਸਾਰਾ ਪ੍ਰਸ਼ਾਸਨ ਹੀ ਉਹਦੇ ਫੇਵਰ 'ਚ ਆ ਗਿਆ। ਮੇਰੀ ਵਾਈਫ ਨੂੰ ਉਹਨਾਂ ਨੇ ਪ੍ਰੂਫ ਕਰ ਦਿੱਤਾ ਕਿ ਮੇਰੀ ਵਾਈਫ ਉਸ ਸਮੇਂ ਉੱਥੇ ਸੀਗੀ ਹੀ ਨਹੀਂ। ਮੈਂ ਦੁਬਾਰਾ ਜਿਹੜੀ ਹੈ ਰੀ ਇਨਵੈਸਟੀਗੇਸ਼ਨ ਜਿਸ ਵੇਲੇ ਪਾਈ ਤੇ ਟੈਕਨੀਕਲੀ ਮੇਰੀ ਵਾਈਫ ਉੱਥੇ ਪ੍ਰੂਫ ਹੋ ਗਈ। ਔਰ ਉਹਦੇ ਵਿੱਚ ਮੈਂ ਇੱਕ ਗੱਲ ਕਲੀਅਰ ਕਰਨਾ ਚਾਹਾਂਗਾ ਕਿ ਜਿਹੜੇ ਸਾਰੇ ਬਿਆਨ ਸੀਗੇ, ਜਿਹੜੀ ਪਹਿਲੀ ਜਿਹੜੀ ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਸੀਗੀ, ਔਰ 'ਚ ਸਾਰੇ ਸਾਡੇ ਸਮਾਜ ਦੇ ਲੋਕਾਂ ਨੇ ਵਿਚਾਰਿਆਂ ਨੂੰ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਜਿਹੜਾ ਉਹਨਾਂ ਕੋਲ ਬਿਆਨ ਦਵਾਤੇ ਜੀ, ਇਹ ਇੱਥੇ ਆਏ ਹੀ ਨਹੀਂ ਸੀਗੇ, ਇੱਥੇ ਜੇ ਹੋਇਆ ਉਹ ਹੋਇਆ। ਕਹਿਣ ਦਾ ਭਾਵ ਆ ਵਾ ਕਿ ਕਾਸਟ ਡਿਸਕ੍ਰਿਮੀਨੇਸ਼ਨ ਤੁਹਾਨੂੰ ਇੰਨਾ ਡਰ ਲੱਗਣ ਲੱਗ ਪਿਆ ਵਾ ਕਿ ਵੀ ਸਾਡੇ ਨਾਲ ਜਿਹੜਾ ਵਿਤਕਰਾ ਹੋਊਗਾ, ਤੇ ਸਾਡੇ ਨਾਲ ਜਿਹੜਾ ਹੋਈ ਜਾ ਰਿਹਾ ਵਾ, ਸਾਡੇ ਨਾਲ ਤੇ ਇੰਨੇ ਸਾਲਾਂ ਤੋਂ ਹੋ ਰਿਹਾ ਵਾ, ਅਸੀਂ ਤੇ ਇਸ ਚੀਜ਼ ਦਾ ਇੰਨਾ ਕਦੀ ਰੌਲਾ ਪਾਇਆ ਹੀ ਨਹੀਂ। ਔਰ ਕੁਛ ਜਿਹੜੇ ਸਵਰਨ ਜਾਤੀ ਦੇ ਲੋਕ ਸੀਗੇ, ਜਿਨ੍ਹਾਂ ਨਾਲ ਮੇਰਾ ਬਹਿਣ ਖਲੋਣ ਸੀਗਾ, ਉਹਨਾਂ ਦੇ ਕਹਿਣ ਤੇ ਹੀ ਜਿਹੜਾ ਵਾ ਮੈਂ ਕੰਪਰੋਮਾਈਜ਼ ਕੀਤਾ। ਔਰ ਮੈਂ ਇੱਕ ਗੱਲ ਕਲੀਅਰ ਕਰਨਾ ਚਾਹਾਂਗਾ ਕਿ ਕੰਪਰੋਮਾਈਜ਼ ਬਿਨਾਂ ਕਿਸੇ ਸ਼ਰਤ ਤੇ ਹੋਇਆ। ਸਾਰਾ ਪ੍ਰਸ਼ਾਸਨ ਉਹਦੇ ਫੇਵਰ 'ਚ, ਮੈਡਮ ਦੇ ਫੇਵਰ ਦੇ ਵਿੱਚ ਆ ਗਿਆ। ਉਹ ਇੱਕ ਵਾਰੀ ਵੀ ਆ ਕੇ ਉਹਨੇ ਅਪੋਲੋਜਾਈਜ਼ ਨਹੀਂ ਕੀਤਾ ਕਿ ਅਸੀਂ ਤੁਹਾਡੇ ਨਾਲ ਕੰਪਰੋਮਾਈਜ਼ ਨਹੀਂ ਕੀਤਾ ਉਸ ਸਮੇਂ। ਠੀਕ ਆ, ਮੈਂ ਨਹੀਂ ਕਹਿੰਦਾ, ਜੇ ਤੁਹਾਨੂੰ ਇਸ ਵਿੱਚ ਕੋਈ ਗਲਤ ਲੱਗਦਾ ਵਾ, ਤੁਸੀਂ ਅਮੈਂਡਮੈਂਟ ਕਰਵਾਓ, ਤੁਸੀਂ ਪ੍ਰੋਟੈਸਟ ਕਰੋ, ਪਰ ਤੁਸੀਂ ਪੁਤਲੇ ਵੀ ਫੂਕੀ ਜਾ ਰਹੇ ਆ, ਰੋਲ ਬੈਕ ਕਹੀ ਜਾਂਦੇ ਕਿ ਰੋਲ ਬੈਕ ਕਰੋ ਜੀ, ਮੋਦੀ ਨੂੰ ਹਟਾਓ ਜੀ, ਜੇ ਆ ਉਹ ਆ। ਪਰ ਮੇਰੀ ਇੱਕ ਗੱਲ ਸੁਣ ਲਓ ਕਿ ਅੱਜ ਜਿਹੜਾ ਤੁਸੀਂ 1000 ਸਾਲ ਬਾਅਦ ਜਿਹੜਾ ਆਪਣੇ ਆਪ ਨੂੰ ਸਨਾਤਨੀ ਕਹਿ ਰਹੇ ਆ, ਸਨਾਤਨੀ ਝੰਡੇ ਲੈ ਕੇ ਚੁੱਕ ਰਹੇ ਆ ਨਾ, ਉਸ ਬੰਦੇ ਦੇ ਕਰਕੇ ਚੁੱਕ ਰਹੇ ਆ ਆਪਾਂ। ਅੱਜ ਉਸ ਬੰਦੇ ਦਾ ਸਟੈਂਡ ਹੈਗਾ ਵਾ ਤੇ ਤੁਸੀਂ ਜੈ ਸ਼੍ਰੀ ਰਾਮ ਦੇ ਜੈਕਾਰੇ ਲਾ ਰਹੇ ਜੇ। ਜੇ 29 ਦੇ ਵਿੱਚ ਜੇ ਤੁਸੀਂ ਕਹਿੰਦੇ ਜੇ ਨਾ ਕਿ ਆਪਾਂ ਉਹਨੂੰ ਵੋਟਾਂ ਨਹੀਂ ਪਾਣੀਆਂ, ਕਈ ਮੈਂ ਕਮੈਂਟਸ ਐਸੇ ਵੀ ਪੜ੍ਹੇ ਆ ਜਿਹੜੇ ਲੋਕ ਇੰਨੀ ਗੱਲ ਕਹਿ ਰਹੇ ਆ ਕਿ ਵੀ ਸਾਨੂੰ ਆਤੰਕਵਾਦੀਆਂ ਦੀ ਜਿਹੜੀ ਸਰਕਾਰ ਆਣੀ ਮਨਜ਼ੂਰ ਆ, ਸਾਨੂੰ NarendraModi ਦੀ ਸਰਕਾਰ ਨਹੀਂ ਮਨਜ਼ੂਰ ਹੈਗੀ, ਔਰ ਕੱਟੜ ਅਸੀਂ BJP ਦੇ ਸਪੋਰਟਰ ਹਾਂ। ਯਾਰ, ਕਾਹਦੇ ਤੁਸੀਂ BJP ਦੇ ਸਪੋਰਟਰ ਆ ਯਾਰ? ਅੱਜ ਤੇ ਕੇਰਲਾ ਫਾਈਲ ਜਿਹੜੀ ਆ ਨਾ, ਸਿਰਫ ਇੱਕ ਸਟੇਟ 'ਚ ਬਣੀ ਆ, ਕਸ਼ਮੀਰ ਫਾਈਲ ਇੱਕ ਸਟੇਟ ਦੀ ਆ। ਜੇ ਉਹ ਬੰਦਾ ਨਾ ਹੋਇਆ ਨਾ, ਤੇ ਮੈਂ ਤੁਹਾਨੂੰ ਦੱਸਾਂ, ਘਰ ਘਰ, ਗਲੀ ਗਲੀ ਦੇ ਵਿੱਚ ਜਿਹੜੀ ਆ ਨਾ ਫਾਈਲਾਂ ਬਣਨੀਆਂ ਜੇ ਇਹੋ ਜਿਹੀਆਂ, ਔਰ ਬਣਦੀਆਂ ਵੀ ਪਈਆਂ ਜੇ, ਜਿਹੜੀਆਂ ਕਈ ਚੀਜ਼ਾਂ ਸਾਹਮਣੇ ਨਹੀਂ ਆ ਰਹੀਆਂ, ਪਰ ਇਸ ਸਮੇਂ ਵੀ ਉਹਨਾਂ ਨੂੰ ਇਸ ਚੀਜ਼ ਦਾ ਡਰ ਆ। ਜਿਸ ਬੰਦੇ ਨੇ ਅਮਰੀਕਾ ਦਾ ਨਹੀਂ ਪ੍ਰਭਾਵ ਝੱਲਿਆ, ਜਿਸ ਬੰਦੇ ਨੇ ਚਾਈਨਾ ਦਾ ਨਹੀਂ ਪ੍ਰਭਾਵ ਝੱਲਿਆ, ਔਰ ਸਾਰੇ ਇੰਨੇ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚ ਵੀ ਜਿਹੜਾ ਬੰਦਾ ਸਨਾਤਨ ਦਾ ਝੰਡਾ ਲੈ ਕੇ ਅੱਜ ਖੜ੍ਹਾ ਵਾ, ਅੱਜ ਆਪਾਂ ਉਹਦੇ ਤੇ ਹੀ ਉਂਗਲੀਆਂ ਚੁੱਕ ਰਹੇ ਆ। ਕੁਛ ਚੀਜ਼ ਦਾ ਆਪਾਂ ਸਬਰ ਤੇ ਕਰੀਏ ਨਾ, ਆਪਾਂ ਬਹਿ ਕੇ ਟੇਬਲ ਟਾਕ ਤੇ ਵੀ ਗੱਲ ਹੋ ਸਕਦੀ ਆ, ਸਰਕਾਰ ਤੱਕ ਪਹੁੰਚ ਵੀ ਕੀਤੀ ਜਾ ਸਕਦੀ ਆ। ਆਪਾਂ ਅਸਤੀਫੇ ਦੇ ਰਹੇ ਆ, ਆਪਾਂ ਸਾਰਾ ਕੁਛ ਕਰੀ ਜਾ ਰਹੇ ਆ। ਇਹ ਕਿੱਥੋਂ ਦੀਆਂ ਗੱਲਾਂ ਆਪਾਂ ਕਰਕੇ ਬੈਠੇ ਆ ਕਿ ਹੁਣ ਤੁਹਾਡਾ ਰਾਸ਼ਟਰਵਾਦ, ਜਿਹੜਾ ਰਾਸ਼ਟਰ ਪ੍ਰੇਮ ਸੀਗਾ, ਸਾਰਾ ਹੀ ਉੱਡ ਗਿਆ?
ਅੱਜ ਤੁਹਾਡਾ ਰਾਸ਼ਟਰ ਪ੍ਰੇਮ ਕਿੱਥੇ ਗਿਆ, ਜਿਹੜੇ ਆਪਾਂ ਗੱਲਾਂ ਕਰਦੇ ਸੀਗੇ, ਜਿਹਦੇ ਕਰਕੇ ਸਾਨੂੰ ਆਪਣਾ ਰਾਸ਼ਟਰ ਚੇਤਾ ਆਈ ਜਾ ਰਿਹਾ ਵਾ, ਜਾਂ ਸਾਡਾ ਸਨਾਤਨ ਧਰਮ ਸਾਡਾ ਸਟੈਂਡ ਕਰਦਾ ਪਿਆ ਵਾ। ਸੋਮਨਾਥ ਮੰਦਿਰ ਮੁਗਲਾਂ ਨੇ ਕਿੰਨੀ ਵਾਰੀ ਲੁੱਟਿਆ, ਅੱਜ ਉਹ ਵੀ ਉਹਨਾਂ ਨੇ ਸਾਨੂੰ ਵਧੀਆ ਤਰੀਕੇ ਦੇ ਨਾਲ ਬਣਵਾ ਕੇ ਦੇ ਦਿੱਤਾ। ਰਾਮ ਮੰਦਿਰ ਦੀ ਸਾਡੀ ਮੰਗ ਸੀਗੀ ਇੰਨੇ ਸਮੇਂ ਤੋਂ ਜਿਹੜੀ, ਉਹ ਵੀ ਸਾਡੀ ਪੂਰੀ ਹੋ ਗਈ। ਹੋਰ ਕਈ ਜਿਹੜੇ ਆ ਮੰਦਿਰ ਜਿਹੜੇ ਆ ਸਾਡੇ ਮਸਜਿਦਾਂ ਦੇ ਥੱਲੇ ਲੁਕੇ ਪਏ ਆ, ਉਹ ਵੀ ਸਰਕਾਰ ਜਿਹੜੀ ਐਫਰਟ ਕਰਦੀ ਪਈ ਆ। ਅੱਜ ਤੱਕ ਮੈਨੂੰ ਦੱਸੋ ਕਿਹੜੀ ਸਰਕਾਰ ਨੇ ਇਸ ਤਰੀਕੇ ਦਾ ਐਫਰਟ ਕੀਤਾ ਵਾ? ਔਰ ਅੱਜ ਅਸੀਂ ਡਿਮਾਂਡ ਕਰਦੇ ਪਏ ਆ ਕਿ ਵੀ ਸਾਨੂੰ ਆਤੰਕਵਾਦੀਆਂ ਦੀ ਵੀ ਸਰਕਾਰ ਮਨਜ਼ੂਰ ਆ, ਪਰ ਇਹ ਸਰਕਾਰ ਨਹੀਂ ਮਨਜ਼ੂਰ ਆ। ਸਾਡੇ ਬੱਚਿਆਂ ਦਾ ਭਵਿੱਖ ਕੀ ਹੈ? ਯਾਰ, ਸਾਡੇ ਵੱਲ ਵੀ ਵੇਖੋ, ਸਾਡਾ ਤੇ ਜਿਹੜਾ ਸਾਡੇ ਸ਼ੁਰੂ ਤੋਂ ਲੈ ਕੇ, ਸਾਡੇ ਪੁਰਖਿਆਂ ਤੋਂ ਲੈ ਕੇ ਸਾਡੀ ਵੀ ਬੀਤ ਗਈ, ਸਾਡੇ ਬੱਚਿਆਂ ਤੱਕ ਨੂੰ ਵੀ ਕਾਸਟ ਡਿਸਕ੍ਰਿਮੀਨੇਸ਼ਨ ਜਿਹੜਾ ਵਾ ਝੱਲਣਾ ਪੈ ਰਿਹਾ ਵਾ। ਜਿਸ ਵੇਲੇ ਉਸ ਮੈਡਮ ਨੇ ਇੰਨੀ ਗੱਲ ਕਹੀ ਸੀ ਤੇ ਮੇਰੇ ਬੱਚਿਆਂ ਨੇ ਪੁੱਛਿਆ ਸੀ ਕਿ ਇਸ ਚੀਜ਼ ਦਾ ਮਤਲਬ ਕੀ ਹੁੰਦਾ ਵਾ। ਮੈਂ ਕਦੀ ਚੀਜ਼ ਸੋਚੀ ਨਹੀਂ ਸੀਗੀ ਕਿ ਵੀ ਹਾਂ, ਮੇਰੇ ਬੱਚਿਆਂ ਨਾਲ ਵੀ ਜਾਂ ਇਹ ਚੀਜ਼ ਹੋਊਗੀ, ਪਰ ਅਸੀਂ ਉਸ ਚੀਜ਼ ਨੂੰ ਫਿਰ ਨਹੀਂ ਉਸ ਚੀਜ਼ ਦਾ ਕਰਨ ਦਿੱਤਾ ਕਿ ਵੀ ਠੀਕ ਆ, ਕਿਸੇ ਤਰੀਕੇ ਦੇ ਨਾਲ ਆਪਸੀ ਭਾਈਚਾਰਕ ਸਾਂਝ ਜਾਂ ਜੋ ਆਪਾਂ ਇੱਕ ਮੂਵਮੈਂਟ ਲੈ ਕੇ ਚੱਲੇ ਆ ਕਿ ਵੀ ਆਪਣਾ ਧਰਮ ਦੀ ਸੁਰੱਖਿਆ ਹੋਣੀ ਚਾਹੀਦੀ ਆ, ਕਿਉਂਕਿ ਲੋਕਾਂ ਨੂੰ ਜਿਹੜੇ ਕਨਵਰਜਨ ਲੋਕ ਕਰਵਾ ਰਹੇ ਆ, ਉਹਨਾਂ ਨੂੰ ਇੱਕ ਇਸ਼ੂ ਚਾਹੀਦਾ ਵਾ ਕਿ ਹਿੰਦੂ ਧਰਮ ਦੇ ਵਿੱਚ ਕਾਸਟ ਡਿਸਕ੍ਰਿਮੀਨੇਸ਼ਨ ਹੈਗੀ ਆ, ਪਰ ਉਸ ਨਾਲੋਂ ਜ਼ਿਆਦਾ ਤੇ ਉਹਨਾਂ ਦੇ ਵਿੱਚ ਹੈਗੀ ਔਰ ਪਾਈ ਵੀ ਉਹਨਾਂ ਦੀ ਉਹ ਹੈਗੀ ਆ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪਿਆ ਵਾਂ ਕਿ ਦੇਖੋ, ਮੈਂ ਕਿਸੇ ਦੇ ਅਗੇਂਸਟ ਨਹੀਂ ਹੈਗਾ, ਨਾ ਮੈਂ ਆਹ ਹੈਗਾ ਵਾਂ ਕਿ ਵੀ ਆਹ ਕਾਨੂੰਨ ਜਿਹੜਾ ਵਾ ਸਾਡੇ ਲਈ ਫਾਇਦੇਮੰਦ ਆ ਜਾਂ ਸਵਰਨ ਜਾਤੀ ਲਈ ਮਾੜਾ ਵਾ, ਇਹਨੂੰ ਲਾਗੂ ਕਰਨਾ ਚਾਹੀਦਾ ਵਾ। ਜਿੱਥੇ ਵੀ ਤੁਹਾਨੂੰ ਲੱਗਦਾ ਵਾ ਕਿ ਵੀ ਠੀਕ ਆ, ਤੁਹਾਡੇ ਕਮਿਊਨਿਟੀ ਬਾਰੇ ਜਿਹੜਾ ਥੋੜ੍ਹਾ ਬਹੁਤਾ ਵੀ ਹੈਗਾ ਵਾ, ਉਸ ਚੀਜ਼ ਨੂੰ ਅਮੈਂਡਮੈਂਟ ਕਰਵਾਓ। ਪਰ ਦੂਜੀ ਚੀਜ਼ ਮੈਂ ਜਿਹੜੀ ਤੁਹਾਨੂੰ ਮੈਂ ਉਹ ਗੱਲ ਦੱਸਦਾ ਕਿ ਸਾਡੇ ਬੰਦੇ ਹੈ ਹੀ ਕਿੰਨੇ ਕੁ ਵਾ, ਕੁਛ ਪਰਸੈਂਟ ਲੋਕ ਹੀ ਆ ਜਿਹੜੇ ਸਾਡੇ ਬੱਚੇ ਜਿਹੜੇ ਆਫੀਸ਼ੀਅਲ ਰੈਂਕ ਤੱਕ ਵੀ ਪਹੁੰਚ ਪਾ ਰਹੇ ਆ। ਕਿਉਂਕਿ ਦੇਖੋ, ਹੁਣ ਜਿਹਨੇ ਨਿਆਂ ਦੇਣਾ ਜਾਂ ਨਿਆਂ ਦਿਵਾਉਣਾ, ਸਾਰੇ ਤੇ ਤੁਹਾਡੇ ਆ। ਹੁਣ ਮੈਂ ਜਿਹੜੀ ਗੱਲ ਕਹੀ ਸੀਗੀ ਕਿ ਦਰਖਾਸਤ ਜਿਹਦੇ ਕੋਲ ਲੈ ਕੇ ਜਾਣੀ ਉਹ ਵੀ ਜਨਰਲ, ਜਿਹਨੇ ਮਾਰਕ ਕਰਨੀ ਉਹ ਵੀ ਜਨਰਲ, ਜਿਹਨੇ FIR lodge ਕਰਨੀ ਉਹ ਵੀ ਜਨਰਲ, ਜਿਹਨੇ ਨਿਆਂ ਦੇਣਾ ਉਹ ਵੀ ਜਨਰਲ, ਜਿਹੜਾ ਕੋਰਟਾਂ ਦੇ ਵਿੱਚ ਜੱਜ ਬੈਠੇ ਉਹ ਵੀ ਜਨਰਲ, ਤੇ ਫਿਰ ਸਾਡੇ ਨਿਆਂ ਹੋਣਾ ਕਿੱਥੋਂ ਆ? ਤੁਸੀਂ ਇੱਕ ਚੀਜ਼ ਦੇਖੋ ਨਾ ਕਿ ਮੈਂ ਸਾਰੇ ਪ੍ਰੂਫ ਦੇ ਕੇ ਵੀ ਉਹਨਾਂ ਨੇ ਸ਼ੋਅ ਆਹ ਕਰ ਦਿੱਤਾ ਸੀਗਾ ਕਿ ਮੇਰੀ ਵਾਈਫ ਉੱਥੇ ਮੌਜੂਦ ਹੀ ਨਹੀਂ ਸੀਗੀ, ਕਿਉਂਕਿ ਮੇਨ ਗਵਾਹ ਸੀਗੀ ਉਹ। ਟੈਕਨੀਕਲੀ ਪ੍ਰੂਵਨ ਹੋ ਗਿਆ ਸੀਗਾ। ਜਿਸ ਵੇਲੇ ਮੋਬਾਈਲ ਦੀ ਲੋਕੇਸ਼ਨਾਂ ਹੋਈਆਂ ਸੀਗੀਆਂ, ਟੈਕਨੀਕਲੀ ਪ੍ਰੂਫ ਹੋ ਚੁੱਕਾ ਸੀਗਾ ਕਿ ਵੀ ਵਾਈਫ ਮੇਰੀ ਉੱਥੇ ਸੀਗੀ ਔਰ ਮੇਨ ਗਵਾਹ ਸੀਗੀ ਉਹ। ਫਿਰ ਪ੍ਰਸ਼ਾਸਨ ਨੇ ਮੇਰੇ ਤੇ ਜ਼ੋਰ ਪਾਇਆ ਜਾਂ ਹੋਰ ਜਿਹੜੇ ਆਪਣੇ ਸੱਜਣ ਮਿੱਤਰ ਸੀਗੇ, ਸਾਰਿਆਂ ਨੇ ਜ਼ੋਰ ਪਾਇਆ ਤੇ ਫਿਰ ਮੈਂ ਉਹ ਜਿਹੜੀ ਆ ਉਹਨੂੰ ਚੀਜ਼ ਨੂੰ ਵਾਪਸੀ ਕੀਤੀ। ਪਰ ਮੈਨੂੰ ਹੁਣ ਇਹ ਚੀਜ਼ ਲੱਗਦਾ ਪਿਆ ਵਾ ਕਿ ਵੀ ਮੈਨੂੰ ਉਹ ਚੀਜ਼ ਨਹੀਂ ਕਰਨੀ ਚਾਹੀਦੀ। ਔਰ ਤੁਸੀਂ ਕਹਿ ਰਹੇ ਆ ਕਿ ਵਿਦਆਊਟ ਪ੍ਰੂਫ ਹੀ ਜਿਹੜੇ ਆ ਤੁਹਾਡੇ ਬੱਚਿਆਂ ਦੇ ਪਰਚੇ ਹੋ ਜਾਣਗੇ। ਕਿਉਂ ਪਰਚੇ ਹੋ ਜਾਣਗੇ? ਸਾਰੀ ਨਿਆਂ ਸਿਸਟਮ, ਨਿਆਂ ਪ੍ਰਣਾਲੀ ਤੇ ਤੁਹਾਡੇ ਕੋਲ ਹੀ ਹੈ।
ਸੋ ਇਸ ਕਰਕੇ ਮੇਰਾ ਭਰਾ, ਇਦਾਂ ਦੀ ਦਿਮਾਗ ਦੇ ਵਿੱਚ ਚੀਜ਼ ਨਾ ਲੈ ਕੇ ਆਓ। ਇਸ ਕਰਕੇ ਆਪਾਂ ਆਪਣਾ ਇਸ ਸਮੇਂ ਜਿਹੜਾ ਜੋ ਸਾਡੇ ਦੇਸ਼ ਦੀਆਂ, ਜੋ ਸਾਡੇ ਧਰਮ ਦੀਆਂ ਪ੍ਰਸਥਿਤੀਆਂ ਚੱਲਦੀਆਂ ਪਈਆਂ ਵਾ, ਸਾਰਿਆਂ ਨੂੰ ਇਕਜੁੱਟ ਇਕਮੁੱਠ ਹੋ ਕੇ ਰਹਿਣਾ ਚਾਹੀਦਾ ਵਾ। ਔਰ 1000 ਸਾਲ ਬਾਅਦ ਤੇ ਸਾਨੂੰ ਇੱਕ ਸਨਾਤਨੀ ਰਾਜਾ ਮਿਲਿਆ, ਇੱਕ ਸੰਨਿਆਸੀ ਰਾਜਾ ਮਿਲਿਆ ਵਾ, ਜੋ ਨਿਸਵਾਰਥ ਨਿਸਭਾਵ ਭਾਵ ਦੇ ਨਾਲ ਜਿਹੜਾ ਵਾ ਦੇਸ਼ ਦੀ ਸੇਵਾ ਕਰਨ ਤੇ ਲੱਗਿਆ ਵਾ। ਬਾਕੀ ਤੇ ਤੁਹਾਨੂੰ ਪਤਾ ਹੀ ਆ ਸਾਰਾ ਕਿੱਦਾਂ ਸਿਸਟਮ ਚੱਲਦਾ ਰਿਹਾ ਵਾ ਜੋ ਦੇਸ਼ ਆਜ਼ਾਦ ਹੋਇਆ ਵਾ। ਸੋ ਇਸ ਕਰਕੇ ਮਾਲਕ ਉਹਦੀ ਲੰਬੀ ਉਹਦੀ ਉਮਰ ਮੰਗੋ, ਨਾ ਕਿ ਇਹੋ ਜਿਹੀਆਂ ਚੀਜ਼ਾਂ ਕਰੋ। ਬਹਿ ਕੇ ਜਿਹੜਾ ਵਾ ਜੋ ਵੀ ਤੁਹਾਡੇ ਸੰਸ਼ੇ ਆ ਉਹਨੂੰ ਕਲੀਅਰ ਕਰਵਾਓ ਸਰਕਾਰ ਕੋ। ਔਰ ਜਿਹੜਾ ਪੁਤਲੇ ਸਾੜਨਾ ਵਾ ਜਾਂ 29 ਦੇ ਵਿੱਚ ਸਬਕ ਸਿਖਾਵਾਂਗੇ, ਇਸ ਚੀਜ਼ ਤੋਂ ਮੇਰਾ ਭਰਾ ਗੁਰੇਜ਼ ਕਰੋ। ਜੇ ਬਾਕੀ ਫਿਰ ਵੀ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਲੱਗਾ ਹੋਵੇ ਤੇ ਮੈਂ ਮਾਫੀ ਚਾਹੁੰਦਾ ਵਾਂ। ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।